ਤੇ ਨਾਲ ਫਿਰ ਵੀ ਕਹਿ ਲਈ ਜੋ ਪੈਸੇ ਹੋਏ ਉਹ ਦੇ ਦਿਓ ਮੈਂ ਵੀ ਸਾਡੇ ਕੋਲ ਪੈਸੇ ਨਹੀਂ ਤੁਸੀਂ ਜੋ ਕਰਨਾ ਕਾਰੀ ਲਵਾਜ ਮੈਂ ਤੁਹਾਨੂੰ ਬਾਹਰ ਨਾਲ ਮਾਰ ਕੇ ਹਾਂ ਪੁਲਿਸ ਆਪ ਪੁੱਛੂ ਮੈਂ 112 ਨੰਬਰ ਤੇ ਸ਼ਿਕਾਇਤ ਚੁਕਾਉਂਦਾ ਉਹਨਾ ਮੈਨੂੰ 15 ਮਿੰਟ ਖਰਾਬ ਕੀਤਾ ਉਹਨਾਂ ਬਜਾਏ ਨਾ ਕਰੋਂ 115 ਮਿੰਟ ਤੇਰਾ ਜਿੜਾ ਤੇਰਾ ਪੈਂਦਾ ਕਿਹੜਾ ਤੇਰਾ ਥਾਣਾ ਪੈਂਦਾ ਜਦੋਂ ਕਿ ਡੋਰਵਾਲੇ ਪਲੇਗਲ ਸ਼ਹਿਰ ਚ ਰਹਿੰਦੇ ਉਹਨੂੰ ਸਿੱਧਾ ਥਾਣਾ ਪੈਂਦਾ ਤੇ ਜਿਲ੍ਹਾ ਦਾਖਲ ਪੰਜਾਬ ਵਿੱਚ ਲੁੱਟਖੋਹਾਂ ਕਰਨ ਵਾਲੇ ਗੈਂਗ ਤੇ ਹੌਸਲੇ ਇਸ ਕਦਰ ਉਲੰਧ ਹੋ ਰਹੇ ਨੇ ਕਿ ਚਿੱਟੇ ਦੀਨੀ ਲੁੱਟੀਆਂ ਵਾਰਤਾ ਤੁਹਾਨੂੰ ਅੰਜਾਮ ਦੇ ਰਹੇ ਨੇ ਅਜਿਹਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਗੁਰਦਾਸਪੁਰ ਤੋਂ ਜਿੱਥੇ ਦੋ ਮੋਟਰਸਾਈਕਲ ਸਵਾਰਾ ਵੱਲੋਂ ਦਿੰਦੇ ਹਾਰੇ ਪਿਸਤੋਲ ਦੀ ਨੋਕ ਉਤੇ ਸਾਬਕਾ ਐਸਆਈ ਦੇ ਕਰੋ ਗਹਿਣੇ ਲੁੱਟ ਫਰਾਰ ਹੋ ਗਏ ਪੂਰਾ ਮਾਮਲਾ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਗਿਆ ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਬੇਖੌਫ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ মিডিਆ ਨੂੰ ਜਾਣਕਾਰੀ ਦਿੰਦੇ ਸਾਬਕਾ ਐਸਆਈ ਜਸਬੀਰ ਸਿੰਘ ਨੇ ਦੱਸਿਆ ਕਿ ਉਹ ਅਤੇ ਉਹਨਾਂ ਦੀ ਪਤਨੀ ਜਦਕਰ ਵਿੱਚ ਆਰਾਮ ਕਰ ਰਹੇ ਸੰਤਨ ਕਾ ਪੁੱਛ ਲੁਟੇਰਿਆਂ ਵੱਲੋਂ ਘਰ ਅੰਦਰ ਦਾਖਲ ਹੋ ਕੇ ਪੂਰੀ ਘਟਨਾ ਨੂੰ ਬੇਖੌਫੋ ਅੰਜਾਮ ਦਿੱਤਾ ਗਿਆ ਉਨਾ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ ਅਤੇ ਜਲਦ ਲੁਟੇਰਿਆਂ ਨੂੰ ਫੜ ਉਹਨਾਂ ਦਾ ਸਮਾਨ ਵਾਪਸ ਕਰਨ ਦੀ ਗੁਹਾਰ ਲਗਾਈ ਹੈ। ਦੋ ਮੁੰਡੇ ਜਿਹੜਾ ਮੂੰਹ ਬੱਤੇ ਰਹੇ ਉਹ ਸਾਡੇ ਘਰ ਆ ਗਏ। ਘਰ ਆ ਕੇ ਤੇ ਇਹਨਾਂ ਦੇ ਸੋਨੇ ਦੇ ਗਣੇ ਧੁਆਂ ਦਾਪੇ। ਘਰ ਦੀ ਮਰੀ ਦੇ ਢੋਗਿਆ ਲੋਆੜੀਆਂ, ਕੰਨਾਲੀਆਂ ਵਾਲੀਆਂ ਲੋਆੜੀਆਂ ਜਿਹੜੀ ਰੀਟਾ ਸੀ ਉਹ ਵੀ ਇਹਨਾਂ ਟਾਪਸ ਇੱਕ ਆਕੀਫੀ ਚੋਰੀ ਪਾਈ ਉਹ ਲੋਹੜੀਆਂ ਮੈਂ ਉਹਨਾਂ ਦੇ ਫਿਰ ਉਹਨਾਂ ਦੇ ਹੱਥੋਂ ਪਾਈ ਹੋ ਗਿਆ ਹੱਥੋਂ ਪਾਈ ਹੋਣ ਤੇ ਮੈਂ ਉਹਨਾਂ ਦਾ ਪਿਸਤਲ ਜਿਹੜਾ ਸੀ ਉਹ ਮੁੰਡੇ ਇੱਕ ਹੋਰ ਪਿਸਤਲ ਸੀ ਇੱਕ ਕੋਲ ਖੁਕਰੀ ਪਿਸਤਲ ਜਿਹੜਾ ਸੀ ਮੈਂ ਉਹ ਖੋਲਿਆ ਉਹਨਾਂ ਨੂੰ ਤਾਂ ਕੰਮ ਮਾਰਿਆ ਦੂਸਰੇ ਨੇ ਮੇਰੇ ਖੁਕਰੀ ਮਾਰ ਲਗਾ ਉਹ ਫਿਰ ਮੈਨੂੰ ਜਿਹੜਾ ਪਿਸਤਲ ਸੀ ਉਹਨੂੰ ਵਾਪਸ ਦੇਣਾ ਪੈ ਗਿਆ ਮੇਰੇ ਫਿਰ ਉਹਨਾਂ ਘੜਾ ਪਾਇਆ ਸੁਣਦਾ ਉਹ ਡੁਆੜਿਆ ਮੇਰੇ ਖੱਬੇ ਹੱਥ ਪਈ ਨਹੀਂ ਸੁਨੇ ਦੀ ਰਿੰਗ ਪਈ ਸੀ ਚਾਹ ਪਈ ਸੀ ਉਹ ਤੇ ਬਰਾਨਾ ਜੀ ਐਸ ਉਕਰਿਆ ਸੀ ਉਹ ਵੀ ਡੁਆੜਿਆ ਫਿਰ ਜਦੋਂ ਕਿ ਮੈਂ ਫਿਰ ਉਹਨਾਂ ਹੱਥੀ ਪੈਨੂ ਫਿਰਦਾ ਸੀ ਪਰ ਉਹ ਉਹਨਾਂ ਮੇਰੇ ਬਾਵਾ ਬੰਦੀਆਂ ਮੇ ਨੂੰ ਬੰਦਤਾ ਤੇ ਨਾਲ ਫਿਰ ਮੈਨੂੰ ਕਹੇ ਵੀ ਜੋ ਪਏ ਹੋਏ ਆ ਉਹ ਦੇ ਦੋ ਮੈਂ ਵੀ ਸਾਡੇ ਕੋਲ ਪੈਸੇ ਨਹੀਂ ਤੁਸੀਂ ਜੋ ਕਰਨਾ ਕਾਰੀ ਲਵਾਜ ਮੈਂ ਤੁਹਾਨੂੰ ਬਾਹਰ ਨਾ ਮਾਰ ਚੋ ਸਨ ਉਹ ਇੰਨੀ ਗੱਲ ਕਹੇ ਫਿਰ ਉਹ ਕਾਰ ਦੀ ਮੇਰੀ ਦਾ ਵੀ ਮੂੰਹ ਬੰਦ ਕੇ ਮੇਰੀਆਂ ਬਾਹਾਂ ਤੇ ਮੂੰਹ ਬੰਦ ਕੇ ਮੂੰਹ ਬੰਦ ਕੇ ਤੇ ਉਹ ਮਤਲਬ ਧੱਕੇ ਮਾਰ ਕੇ ਤੇ ਚੱਲ ਗਈ ਪੁਲਿਸ ਨੂੰ ਸ਼ਿਕਾਇਤ ਕੀਤੀ ਆ ਹਾਂਜੀ ਪੁਲਿਸ ਨੂੰ ਆ ਪੁਲਿਸ ਨੂੰ ਮੈਂ 112 ਨੰਬਰ ਤੇ ਸ਼ਿਕਾਇਤ ਕੀਤੀ ਉਹਨਾ ਮੈਨੂੰ 15 ਮਿੰਟ ਖਰਾਬ ਕੀਤਾ ਜਦੋਂ ਕਿ ਪੁਸਤਫਰਜੀ ਭਈ ਉਸੇ ਟਾਈਮ ਸਾਰੇ ਪਾਸੇ ਮੈਸੇਜ ਕਰਦੇ ਨਾਕੇ ਲਾ ਕੇ ਲਾ ਕੇ ਉਹਨਾਂ ਬਜਾਏ ਨਾਕੇ ਆਂਦੇ 15 ਮਿੰਟ ਤੇਰਾ ਜਿਲਾ ਤੇੜਾ ਪੈਂਦਾ ਕਿਹੜਾ ਥਾਣਾ ਪੈਂਦਾ ਜਦੋਂ ਕਿ ਕੰਟਰੋਲ ਵਾਲੇ ਪਹਿਲਾਂ ਸ਼ਹਿਰ ਚ ਰਹਿੰਦੇ ਉਹਨੂੰ ਸਿਟੀ ਉਠਾਣਾ ਪੈਂਦਾ ਤੇ ਜਿਲਾ ਦਾਫਰ ਪਿੰਦਾ ਪੀਸੀਆਰ ਵਾਲਾ ਇੱਕ ਏਐਸਆਈ ਆਇਆ ਫਿਰ ਪੀਸੀਆਰ ਵਾਲਾ ਦੂਜਾ ਆਇਆ ਉਹ ਵੀ ਪੁਸ਼ ਉਸ਼ਸ਼ ਕਰਕੇ ਕਰਕੇ ਜੋ ਲੇ ਥਾਣੇ ਮੁਰਸੀ ਛੋਟਾ ਆਇਆ ਸੀ ਉਹਨੇ ਦਰਖਾਸਤ ਦੇਖੀ ਹੈ ਦਰਖਾਸਤ ਦੇਖ ਕੇ ਤੇ ਮੇਰੇ ਦਰਖਾਸਤ ਕਰਾ ਕੇ ਲੱਗਿਆ ਆਇਆ ਦੁਪਹਿਰੀਆਂ ਆਏ ਨੇ ਤੇ ਅਸੀਂ ਕੁੰਡੀ ਖੋਲੋਲੀ ਦੇਣੀ ਕੋਈ ਪੁਰਾਣੀ ਆ ਗਈ ਤੇ ਉਹਦੇ ਕਰਕੇ ਕੁੰਡੀ ਖੋਲੀ ਉਹਦੇ ਨਾਲ ਹੀ ਮਗਰੋਂ ਇਹ ਆ ਗਏ ਨੇ ਆ ਗਏ ਨੇ ਧਿਆਨ ਦੇ ਪਹਿਲੇ ਮੇਰਾ ਮੂੰਹ ਬਨਣ ਲੱਗ ਪਿਆ ਫਿਰ ਮੇਰੀਆਂ ਬਾਵਾ ਬਨਣ ਲੱਗ ਪਏ ਫਿਰ ਮੈਂ ਕਿਹਾ ਵੀ ਮੈਂ ਕਿਹਾ ਉਹ ਨਾਲ ਦੀ ਕੁੜੀ ਨੂੰ ਮੈਂ ਕਿਹਾ ਉਹ ਅਰਿਦਾ 100 ਨੰਬਰ ਤੇ ਫੋਨ ਕਰਾਂ ਉਹ ਉਹ ਮੈਂ ਫਿਰ ਉਹ ਮੈਂ ਨਹੀਂ ਗੱਲ ਕੀਤੀ ਉਹ ਕਰਨ ਲੱਗੀ ਤੇ ਉਹਦਾ ਵੀ ਮੋਬਾਈਲ ਖੋਲਿਆ ਮੇਰਾ ਵੀ ਮੋਬਾਈਲ ਖੋਲਿਆ ਉਹ ਕੁੜੀ ਦੇ ਵੀ ਕਾਂਟੇ ਖੋਲ ਲਏ ਤੇ ਝੂੜੀਆਂ ਵੀ ਲਾ ਲਈਆਂ ਉਹਦੀਆਂ ਫਿਰ ਇਹਨਾਂ ਵਾ ਇਹਨਾਂ ਨੇ ਨਾ ਪਿਸਤੌਲ ਖੋਲਿਆ ਆਣਾ ਕੋਲ ਪਿਸਤੌਲ ਖੋਲਿਆ ਫਿਰ ਇਹਨਾਂ ਵਾਲੇ ਪਾਸੇ ਹੋ ਗਿਆ ਤੇ ਇਹਨਾਂ ਦੇ ਹੱਥੀ ਵੀ ਪੈਨ ਲਾ ਪਿਓ ਤੇ ਫਿਰ ਇਹਨਾਂ ਨੇ ਮੇਰੇ ਕੋਲ ਝੂੜੀਆਂ ਵੀ ਲਵਾ ਲਈਆਂ ਉਹਨਾਂ ਨੇ ਤੇ ਕਾਂਟੇ ਵੀ ਲਵਾ ਲਏ ਉਹਨਾਂ ਨੇ ਮੇਰੇ ਕੋਲ ਤੇ ਮੋਬਾਈਲ ਵੀ ਮੇਰਾ ਮੇਰੇ ਕੋਲ ਲਾ ਗਏ ਆ ਕਹਿੰਦੇ ਅੱਜ ਆਈ ਫੇਰ ਮੈਂ ਕਿਹਾ ਤੁਸੀਂ ਮਨ ਤੇ ਲੱਗਾ ਸੀ ਕਿ ਜਿੱਦਾਂ ਪਹਿਲ ਵੀ ਤੁਸੀਂ ਅਤਵਾਦੀ ਨਹੀਂ ਹੈਗੇ ਕਹਿੰਦੇ ਅਸੀਂ ਉਹੀ ਅਤਵਾਦੀ ਆ ਜਿਹੜੇ ਪਹਿਲੇ ਆਏ ਸੀ ਉਹੀਆਂ ਹੀ ਤੇ ਜੇ ਮਗਰੋਂ ਮੂੰਹ ਖੋਲਿਆ ਕਿਹਲਾ ਖੋਲਿਆ ਤਾਂ ਅਸੀਂ ਫੇਰ ਆ ਜਣਾਈਆਂ ਕਿੰਨੇ ਬੰਦੇ ਸੀ ਦੋ ਬੰਦੇ ਸੀ ਪੱਤਿਆ ਜੀ ਹਾਂ ਕਰ ਤੇ ਮੋਟਰਸਾਈਕਲ ਤੇ ਆਏ ਨੇ ਉਹ ਤੇ ਮੂੰਹ ਬੰਨੇ ਦੇ ਉਹਨਾਂ ਨੇ ਕਾਲੇ ਪਟਕਿਆਂ ਨਾਲ ਹਾਂ ਉਰ ਚ ਤੇ ਆ ਗਏ ਕੈਮਰੇ ਤੇ ਆ ਗਏ ਨੇ ਹਾਂਜੀ